ਕਾਨੂੰਨ ਵਿੱਚ ਸੰਸਕਾਰ ਕਰੋ। ਉਹਨਾਂ ਦਾ ਪੁੱਤ ਮਰ ਗਿਆ, ਉਹ ਸੰਸਕਾਰ ਕਰ
ਮਤਲਬ ਮੇਰੇ ਭਰਾ ਦਾ ਨਾਮ ਹੈ ਅਮਰਪ੍ਰੀਤ ਸਿੰਘ ਮੋਨੂ, ਕਚਹਿਰੀ ਵਿੱਚ ਬੈਠਦਾ, ਉਹ ਵਕੀਲ ਹੈ, 15 ਸਾਲ ਹੋ ਗਏ ਉਹਨੂੰ ਕਚਹਿਰੀ ਵਿੱਚ ਬੈਠਦੇ ਹੋਏ। ਉਹ ਸਵੇਰੇ 9 ਵਜੇ ਕਚਹਿਰੀ ਵਿੱਚ ਚਲਾ ਜਾਂਦਾ, ਉਹਦੀ ਘਰ ਵਾਲੀ ਪਿੱਛੋਂ ਮਹਿੰਦਰਪਾਲ ਕਲੱਬ ਵਿੱਚ ਜਿਹੜਾ ਲੱਗਿਆ ਪਿਆ ਮੈਨੇਜਰ ਸੀ ਪਹਿਲਾਂ, ਰਿਟਾਇਰ ਹੋ ਗਿਆ, ਹੁਣ ਪਤਾ ਨਹੀਂ ਉਹ ਕਿਸ ਪੋਸਟ ਤੇ ਹੈ। ਵਿਸ਼ਾਲ ਮੇਰਾ ਜੀਜਾ ਲੱਗਦਾ ਸੀ, ਉਹਨੇ ਆ ਕੇ ਮੇਰੇ ਭਰਾ ਦਾ ਘਰ ਫੜਤਾ। ਉਹ ਜਾਂਦਾ ਸੀ ਕਚਹਿਰੀ ਵਿੱਚ, ਪਿੱਛੋਂ ਆ ਕੇ ਉਹਦੀ ਜਨਾਨੀ ਨਾਲ ਰੰਗ ਰਲੀਆਂ ਮਨਾਉਂਦਾ ਸੀ। ਮੇਰੀ ਭਾਬੀ ਨਾਲ ਰਲੀ ਪਈ ਸੀ, ਦੋਨਾਂ ਨੇ ਰਲ ਕੇ ਉਹਨੂੰ ਮਾਰਿਆ ਪਹਿਲਾਂ। ਫਿਰ ਮੈਨੂੰ ਫੋਨ ਕਰਿਆ 9 ਵਜੇ ਮਾਰ ਮੂਰ ਕੇ, ਮੈਨੂੰ ਕਹਿੰਦੇ ਰਾਹਤ ਹਸਪੀਟਲ ਵਿੱਚ ਆ ਜਾਓ, ਤੁਹਾਡਾ ਭਰਾ ਕਹਿੰਦੇ ਦੀਵਾਨ ਤੋਂ ਗਿਰ ਗਿਆ ਤੇ ਸੱਟ ਵੱਜੀ ਹੈ। ਫਿਰ ਮੈਂ ਫੋਨ ਕੱਟਣ ਲੱਗੀ, ਮੈਨੂੰ ਕਹਿੰਦੇ ਉਹ ਸੀਰੀਅਸ ਹੈ। ਦੀਵਾਨ ਤੋਂ ਸੱਟ ਵੱਜ ਕੇ ਸੀਰੀਅਸ ਹੋ ਗਿਆ। ਜਦ ਮੈਂ ਹਸਪੀਟਲ ਵਿੱਚ ਗਈ, ਨਾਲ ਦੀ ਨਾਲ ਫੋਨ ਕਰਤਾ, ਕਹਿੰਦੇ ਉਹ ਤਾਂ ਘਰ ਆ ਗਿਆ। ਘਰ ਆ ਕੇ ਜਦ ਦੇਖਿਆ, ਉਹ ਤਾਂ ਜਾਨਵਰਾਂ ਵਾਂਗੂ ਨੀਚੇ ਪਾ ਰੱਖਿਆ, ਜਿਵੇਂ ਜਾਨਵਰ ਗੇਰਿਆ ਹੁੰਦਾ। ਕੋਈ ਚੱਦਰ ਨਹੀਂ, ਉਹਦੇ ਸਿਰ 'ਚ ਸੱਟਾਂ, ਉਹਦੀ ਵੀਡੀਓ ਸਾਡੇ ਕੋਲ ਹੈਗੀ ਆ, ਉਹ ਪਾਉਂਦੇ ਦਿਖਾਉਂਦੇ ਤੁਹਾਨੂੰ। ਮੱਥੇ ਤੇ ਸੱਟਾਂ, ਬਾਹਾਂ ਤੇ ਜਿਵੇਂ ਛੈਣੀ ਨਹੀਂ ਹੁੰਦੀ ਛੈਣੀ, ਉਹ ਮਾਰ ਕੇ ਕੁੰਡਾ ਕੱਢਿਆ ਪਿਆ ਉਹਦਾ ਮਾਸ ਅੰਦਰੋਂ ਦੀ, ਐਵੇਂ ਮਾਰਿਆ ਉਹਨੂੰ ਕਸਾਈਆਂ ਵਾਂਗੂ। ਔਰ ਆਪ ਉਹਦੇ ਇੱਕ ਅੱਖ 'ਚ ਹੰਝੂ ਨੇ, ਉਹਨੂੰ ਕਤਵਾਲੀ 'ਚ ਬਿਠਾ ਕੇ ਲੀਚੀ ਦਾ ਜੂਸ ਪਿਲਾਇਆ ਜਾ ਰਿਹਾ। ਦੇਖੋ, ਔਰ ਖੂਨ ਸਾਫ਼ ਕਰਕੇ ਫਿਰ ਪਈ ਹੈ, ਕਹਿੰਦੀ ਆਪਣੇ ਆਪ ਮਰ ਗਿਆ। ਆਪਣੇ ਆਪ ਕੈਸੇ ਮਰ ਗਿਆ? ਪਹਿਲਾਂ ਕਹਿੰਦੀ ਦੀਵਾਨ ਤੋਂ ਗਿਰ ਕੇ ਮਰਿਆ, ਫਿਰ ਮੈਨੂੰ ਕਹਿੰਦੀ ਫਾਂਸੀ ਲਾ ਲਈ, ਫਿਰ ਉਹ ਕਹਿੰਦੀ ਪੈਰ ਫਿਸਲ ਕੇ ਗਿਰ ਗਿਆ, ਫਿਰ ਉਹਦੀ ਮਾਂ ਕਹਿੰਦੀ ਆ, ਕਹਿੰਦੀ ਮੀਆਂ ਬੀਬੀ ਆਪਸ 'ਚ ਲੜ ਸੀ। ਚਾਰ ਵਾਰ ਤਾਂ ਉਹਨੇ ਸਟੇਟਮੈਂਟਾਂ ਬਦਲੀਆਂ। ਦੱਸੋ ਕਿਹੜਾ ਵਿਸ਼ਵਾਸ ਕਰੇਗਾ ਉਹਦਾ? ਪਤਾ ਨਹੀਂ ਕਿੰਨ। ਕੱਲ ਰਾਤ ਦੀ ਘਟਨਾ, 9 ਵਜੇ ਮੈਨੂੰ ਫੋਨ ਕਰਿਆ, ਮਾਰ ਉਹਨਾਂ ਨੇ 7 ਵਜੇ ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਹੀ ਦਿੱਤਾ ਸੀ, 9 ਵਜੇ ਤੋਂ ਪਹਿਲਾਂ ਪਹਿਲਾਂ। 7 ਵਜੇ ਉਹ ਚੰਗਾ ਭਲਾ ਬਾਹਰ ਆਈਸਕ੍ਰੀਮ ਦੀ ਰੇਹੜੀ ਤੇ ਖੜਿਆ ਸੀਗਾ। ਸਿਰ ਤੇ ਮੱਥੇ ਦੇ ਉੱਤੇ ਲੱਗੀ ਤੇ ਉਰੇ ਉਹ ਮਾਰੀ ਹੈ ਦੇਸੀ, ਉਹ ਨਹੀਂ ਹੁੰਦੀ ਹੈਗੀ ਛੈਣੀ ਇੱਟਾਂ ਸਾਫ਼ ਕਰਨ ਵਾਲੀ, ਉਹਦੇ ਨਾਲ ਅੰਦਰ ਖੁੰਡਾ ਕਰ ਰੱਖਿਆ। ਤਿੱਖੀ ਚੀਜ਼ ਮਾਰੀ ਹੈ ਕੋਈ ਔਰ ਪਿੱਛੇ ਮਾਰੀ ਹੈ, ਬਾਹਾਂ ਤੇ ਮਾਰੀਆਂ, ਲੱਤਾਂ ਤੇ ਨੀਲ ਪਾ ਰੱਖੇ ਆ। ਉਹ ਦੂਜੇ ਘਰ 'ਚ, ਜਿੱਥੇ ਆਪਣੇ ਘਰ 'ਚ ਰਹਿੰਦਾ ਉਹ। ਔਰ ਮੇਕਅਪ ਸਵੇਰੇ ਹੀ ਲਿਪਸਟਿਕ ਲਗਾ ਲੈਂਦੀ ਹੈ, ਘਰ ਭਰਾ ਮੇਰਾ ਚਲਾ ਜਾਂਦਾ ਹੈ, ਪਿੱਛੋਂ ਪਤਾ ਨਹੀਂ ਕਿਹਨੂੰ ਵਾੜਦੀ ਹੈ, ਕਿਹਨੂੰ ਕਰਦੀ ਹੈ, ਸਾਨੂੰ ਕੁਝ ਨਹੀਂ ਪਤਾ। ਕੈਮਰੇ ਦੀਆਂ ਤਾਰਾਂ ਵੀ ਕੱਟਤੀਆਂ ਉਹਨੇ। ਪੁਲਿਸ ਨੂੰ ਕਰੀਏ ਰਾਤ ਦੀ 9 ਵਜੇ ਅਸੀਂ ਬੁਲਾ ਰਹੇ ਹਾਂ, 9 ਵਜੇ, ਉਦੋਂ ਕੋਈ FIR ਨਹੀਂ ਕਰੀ। ਅਸੀਂ ਪਹਿਲਾਂ ਕਾਰਵਾਈ ਕਰਾਂਗੇ, ਫੇਰ ਕਰਾਂਗੇ। ਹੁਣ ਕਹਿੰਦੇ ਉਹਦਾ ਸੰਸਕਾਰ ਕਰੋ, ਧੱਕੇ ਨਾਲ ਕਹਿ ਰਹੇ ਆ। ਕਿਉਂ ਸੰਸਕਾਰ ਕਰੀਏ ਜਦ ਤੱਕ ਰਿਪੋਰਟ ਨਹੀਂ ਆਈ? ਮੇਰੇ ਮਾਪੇ ਨਹੀਂ ਹੈਗੇ, ਹੁਣੀ ਮੇਰੇ ਮਾਪੇ ਮਰੇ, 2 ਸਾਲ ਹੋਏ ਆ ਅਜੇ ਮੇਰੇ ਮਾਪੇ ਨੂੰ ਮਰਿਆ। ਇੱਕ ਕੱਲਾ ਕੱਲਾ ਭਰਾ ਸੀ, ਉਹ ਵੀ ਮਾਰਤਾ, ਖਾ ਗਈ ਮੇਰੇ ਭਰਾ ਨੂੰ। ਦੱਸੋ, ਕੱਲੀ ਕੱਲੇ ਮੇਰੇ ਭਰਾ ਨੂੰ ਖਾ ਗਈ। ਆ ਕੱਲ ਰੱਖੜੀਆਂ ਸੀ, ਅਸੀਂ ਤਿਆਰੀਆਂ ਕਰ ਰਹੇ ਸੀ ਰੱਖੜੀਆਂ ਤੇ ਜਾਂਦੇ, ਉਹਨੇ ਮਾਰਤਾ, ਮਾਰ ਕੇ ਸਿੱਟਤਾ ਨੀਚੇ ਜ਼ਮੀਨ 'ਚ ਔਰ ਆਪ ਵਿਸ਼ਾਲ ਦੇ ਨਾਲ ਪਈ ਹੈ। ਆਹ ਦੇਖੋ, ਆਹ ਦੇਖੋ, ਸਿਰ ਤੇ ਮਾਰ ਰੱਖਿਆ ਕਿਵੇਂ। ਚੰਗਾ ਭਲਾ ਜਿੰਦਾ ਜਾਗਦਾ ਫਰਿੱਜਾਂ ਵਿੱਚ ਲਗਾਤਾ ਮੇਰਾ ਭਰਾ, ਤੇ ਮਾਫ ਕਰਿਆ ਸੀ ਉਹਨੇ। ਦੱਸੋ, ਕਹਿੰਦੇ ਸੰਸਕਾਰ ਕਰੋ, ਕਾਨੂੰਨੀ ਕਾਰਵਾਈ ਕਰੋ। ਕਿਉਂ ਕਰੀਏ ਕਾਨੂੰਨੀ ਕਾਰਵਾਈ?
ਉਹਨੂੰ ਵੀ ਮਾਰ ਦਵੋ।
ਦੱਸੋ।
ਉਹਨੂੰ ਨਾਲ ਮਾਰ
ਕਿਹਨੂੰ ਕਵਾਂ ਮੈਂ ਜਾ ਕੇ? ਕਾਨੂੰਨ ਵੀ ਨਹੀਂ ਸੁਣਦਾ। ਕੱਲ ਰਾਤ ਦਾ ਮਾਰਿਆ ਪਿਆ, ਸੁਣਦਾ ਨਹੀਂ। ਕੀ ਸੁਣਦਾ? ਜੇ ਸੁਣਦਾ ਹੁੰਦਾ ਅੱਜ ਉਰੇ ਹੁੰਦਾ ਉਹ।
सर, मेरा नाम आरती है, मेरे हस्बैंड का नाम अमरप्रीत सिंह है। सर, ਗੱਲ हुई थी सर, मेरे पति रहते थे बहुत ज़्यादा डिप्रेशन में और वो इतनी टेंशन में रहते थे।
मेरी जो ननद है बबली और उसका घर वाला जो बिंदा है, उन्होंने प्रॉपर्टी को लेके उनके दिमाग में बहुत टेंशन बिठा रखी थी। पहले तो हमारे पहले वाले घर पे कब्जा कर लिया, सारा कुछ हथिया लिया। अब इस वाले घर को भी हमने लोन लेके पास करवा के पैसे घर दोबारा बनवाया, तब उन्होंने इस पर भी डेरा डालना सोचा। इन्होंने सोचा कि इसमें से भी हमें हिस्सा मिलेगा सर। अब हमने ना पैसा कर्जा उठा उठा के मकान बनाया था कैसे कैसे करके, और अब हमें जीने नहीं दे रही। अब वो बोल रही है कि मैं ये मकान भी लेके छोड़ूंगी और ये भी मकान मेरा है, तुझे यहाँ से घर से बाहर निकालूंगी। और मेरे पति हमेशा इस डिप्रेशन में रहते थे, हर सबसे ये बात बोलते थे। वो बहुत परेशान थे अंदर अंदर से बहुत ज़्यादा।
ਮੈਮ, ਉਹਨਾਂ ਦਾ ਕਹਿਣਾ ਕਿ ਵਾਈਫ ਨੇ ਹੀ ਉਹਨਾਂ ਨੂੰ ਮਾਰਿਆ ਤੇ ਉਹ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਸੱਟ ਮਾਰੀ ਹੈ। ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਫਾਹਾ ਲਗਾਇਆ ਕਿ ਕਿਸ ਤਰ੍ਹਾਂ ਕੀ ਹੋਇਆ ਸਰ?
नहीं, वो फहा लगाया है, सट नहीं मारी। सट कौन मारते सर, आपको भी पता है, कोई नहीं मारता ऐसे। ऐसी लड़ाई भिड़ाई हो रही है उनकी आपस में, दोनों की लड़ाई हुई थी, मेरी ननद की, नंदोई की और मेरे हस्बैंड की, प्रॉपर्टी को लेके। वो कह रही थी हम ये वाला मकान हम लेंगे, तो मेरे हस्बैंड मान नहीं रहे थे। इसकी टेंशन में आके उन्होंने बहुत ज़्यादा ड्रिंक कर रखी थी, तो उसका गुस्सा उन्होंने मेरे पे भी उतारा है, मुझे बहुत मारा है। बस सर, बहुत बुरा हाल किया उन्होंने। रात भी इतना गंद बका है, इतना कलेश बका है, जिससे मेरे संबंध नहीं थे उनसे भी मेरे संबंध जोड़ दिए जो मेरे माँ बाप की उम्र के थे। इतना इतना गंदा लक्षण लगाया मेरे पे सर।
ਹਾਂਜੀ, ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਵੀ ਜੋ ਮ੍ਰਿਤਕ ਨੇ ਅਮਨਪ੍ਰੀਤ ਸਿੰਘ ਏਲੀਅਸ ਮੋਨੂ, ਜੋ ਇੱਕ ਪ੍ਰੈਕਟਿਸਿੰਗ ਲਾਇਰ ਨੇ, ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਜੋ ਮੌਕਾ ਵਗੈਰਾ ਵਿਜ਼ਿਟ ਕੀਤਾ ਗਿਆ ਮਹੱਲੇ ਦੇ ਵਿੱਚੋਂ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਹਾਸਲ ਕੀਤੇ ਗਏ ਨੇ, ਤੇ ਜੋ ਕੁਝ ਪਰਿਵਾਰਕ ਮੈਂਬਰ ਇਸ ਤੇ ਸ਼ੰਕਾ ਵੀ ਜ਼ਾਹਰ ਕਰਦੇ ਸੀ ਤੇ ਉਹਨਾਂ ਦੀ ਪਤਨੀ ਦੇ ਬਿਆਨ ਤਹਿਰੀਰ ਕੀਤੇ ਗਏ, ਜਿਨ੍ਹਾਂ ਨੇ ਦੱਸਿਆ ਵੀ ਉਹਨਾਂ ਨੇ ਆਪਣੇ ਆਪ ਨੂੰ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਤੇ ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਹਨਾਂ ਦੇ ਬਿਆਨਾਂ ਤੇ ਤੇ ਬਾਕੀ ਪਰਿਵਾਰਕ ਮੈਂਬਰਾਂ ਦੇ ਉਹਨਾਂ ਦਾ ਅਸੀਂ ਸੀਨੀਅਰ ਡਾਕਟਰ ਸਾਹਿਬਾਨਾਂ ਦੇ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਬੋਰਡ ਬਣਾ ਕੇ ਉਹਨਾਂ ਦਾ ਅੱਜ ਪੋਸਟਮਾਰਟਮ ਕਰਵਾਇਆ ਗਿਆ। ਤੇ ਜਦੋਂ ਵੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਤੇ ਉਸ ਦੇ ਮੁਤਾਬਕ ਹੀ, ਪੋਸਟਮਾਰਟਮ ਰਿਪੋਰਟ ਦੇ ਮੁਤਾਬਕ ਹੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊ ਅਮਲ 'ਚ ਲਿਆਂਦੀ ਜਾਊ।
ਸਰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ
ਹਾਂਜੀ, ਉਹਨਾਂ ਦੇ ਇੱਕ ਫੋਰਹੈਡ ਤੇ ਇੰਜਰੀ ਸੀਗੀ, ਜੋ ਅਸੀਂ ਪੋਸਟਮਾਰਟਮ ਜਿਹੜੀ ਐਪਲੀਕੇਸ਼ਨ ਆ ਉਹਦੇ ਵਿੱਚ ਅਸੀਂ ਮੈਂਸ਼ਨ ਕੀਤੀ ਆ ਡਾਕਟਰ ਸਾਹਿਬਾਨਾਂ ਨੂੰ। ਉਸ ਸੰਬੰਧੀ ਸਾਨੂੰ ਕਲੀਅਰ ਕੀਤਾ ਜਾਊਗਾ ਬੋਰਡ ਡਾਕਟਰਾਂ ਦੇ ਬੋਰਡ ਵੱਲੋਂ ਵੀ ਉਹ ਜਿਹੜੀ ਸੱਟ ਹੈ ਉਹ ਪੋਸਟਮਾਰਟਮ ਆ ਜਾਂ ਐਂਟੀਮਾਰਟਮ ਆ, ਜਿਸ ਦੇ ਆਧਾਰ ਤੇ ਅਸੀਂ ਅਗਲੀ ਕਾਰਵਾਈ ਕੀਤੀ ਜਾਊਗੀ।
ਸਰ, ਹੁਣ ਜਿਹੜਾ ਇਹ
ਉਹ ਜੋ ਵੀ ਸਾਨੂੰ ਪੋਸਟਮਾਰਟਮ ਰਿਪੋਰਟ ਆਊਗੀ ਡਾਕਟਰ ਸਾਹਿਬਾਨਾਂ ਦੇ ਬੋਰਡ ਵੱਲੋਂ, ਉਸ ਦੇ ਆਧਾਰ ਤੇ ਹੀ ਅਸੀਂ ਅਗਲੀ ਕਾਰਵਾਈ ਇਹਦੇ ਤੇ ਲਿਆਂਦੀ ਜਾਊਗੀ।
ਹੁਣ ਡੈੱਡ ਬੋਡੀ ਪਰਿਵਾਰ ਨੂੰ ਸੌਂਪ ਦਿੱਤੀ?
ਡੈੱਡ ਬੋਡੀ ਹਾਂਜੀ, ਪਰਿਵਾਰ ਨੂੰ ਸੌਂਪ ਦਿੱਤੀ ਹੈ, ਜੋ ਉਹਦੇ ਜੀਜੇ ਹਾਸਲ ਕਰਕੇ ਲੈ ਕੇ ਆਏ ਨੇ ਸਾਡੇ ਤੋਂ ਰਜਿੰਦਰਾ ਹਸਪੀਟਲ ਪਟਿਆਲਾ ਤੋਂ।